S P S hospital Ludhiana ਵੱਲੋਂ ਜਿੱਥੇ ਸਿਹਤ ਸੇਵਾਵਾਂ ਦੇ ਖੇਤਰ ਦੇ ਵਿੱਚ ਵੱਡੇ ਯੋਗਦਾਨ ਪਾਏ ਜਾ ਰਹੇ ਨੇ, ਉੱਥੇ ਹੀ ਐਮਡੀ ਜੈ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ ਦੇ ਤਹਿਤ S P S ਹਸਪਤਾਲ ਵੱਲੋਂ ਸਮੇਂ-ਸਮੇਂ ਤੇ ਜ਼ਰੂਰਤਮੰਦ ਲੋਕਾਂ ਦੇ ਲਈ ਫ੍ਰੀ ਮੈਡੀਕਲ ਕੈਂਪਾਂ ਦਾ ਆਯੋਜਨ ਵੀ ਕੀਤਾ ਜਾਂਦਾ ਵਾ। ਤਾਂ ਇਸੇ ਲੜੀ ਦੇ ਤਹਿਤ ਗੋਲਡਨ ਹੱਟ ਲੁਧਿਆਣਾ ਵਿਖੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਸੈਂਕੜੋਂ ਦੀ ਗਿਣਤੀ ਦੇ ਵਿੱਚ ਮਰੀਜ਼ਾਂ ਨੇ ਮੌਕੇ ਤੇ ਪਹੁੰਚ ਕੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਚੈੱਕਅਪ ਕੀਤਾ ਗਿਆ। ਮਰੀਜ਼ਾਂ ਦੇ ਫ੍ਰੀ ਟੈਸਟਾਂ ਦੇ ਨਾਲ-ਨਾਲ ਮੁਫਤ ਦਵਾਈਆਂ ਵੀ ਮੌਕੇ ਤੇ ਹੀ ਦਿੱਤੀਆਂ ਗਈਆਂ।
S P S hospital ਵੱਲੋਂ, ਜਿਵੇਂ ਕਿ ਤੁਸੀਂ ਜਾਣਦੇ ਹੋ, ਪਬਲਿਕ ਨੂੰ ਜਾਗਰੂਕ ਕਰਨ ਦੇ ਲਈ ਹਮੇਸ਼ਾ ਸਾਡੇ ਮਾਨਯੋਗ ਐਮ ਡੀ ਸਹਿ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ ਤਹਿਤ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਨੇ। ਅੱਜ ਗੋਲਡਨ ਹੱਟ ਵਿਖੇ ਬਹੁਤ ਵਿਸ਼ਾਲ ਕੈਂਪ ਲਾਇਆ ਗਿਆ S P S hospital ਵੱਲੋਂ, ਜਿੱਥੇ ਕਿ ਕਈ ਤਰ੍ਹਾਂ ਦੇ ਟੈਸਟ ਫ੍ਰੀ ਕੀਤੇ ਜਾ ਰਹੇ ਨੇ। ਸਾਡੇ ਮੈਡੀਸਨ ਦੇ ਡਾਕਟਰ ਡਾਕਟਰ ਗੁਰਵਿੰਦਰ ਵਿਰਕ ਜੀ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਅੱਜ ਦਾ ਕੀ ਪ੍ਰੋਗਰਾਮ ਆ, ਕੀ ਕੀ ਟੈਸਟ ਕਰ ਰਹੇ ਹੋ। ਹਾਂਜੀ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ। ਅ, ਮੈਂ doctor Gurvinder Singh Virk, senior ਮੈਡੀ senior consultant medicine department ਵਿੱਚ ਆ ਜੀ, ਅਪੋਲੋ ਦੇ ਵਿੱਚ ਆਪਣੇ ਐਸਪੀਐਸ 'ਚ। ਤਾਂ ਅੱਜ ਜਿਹੜਾ ਅੱਜ ਦਾ ਵਿਸ਼ਾ ਕੈਂਪ ਆ ਜਿਹੜਾ ਆਪਣਾ ਮੁੱਖ ਹੈਗਾ ਕਿ ਪੇਸ਼ੈਂਟ ਨੂੰ ਆਪਣੇ ਜਾਗਰੂਕ ਕਰਨਾ। ਸਾਰੇ ਜਿੰਨੇ ਵੀ ਇੱਥੇ ਆਏ ਹੋਏ ਅੱਜ, ਉਹਨਾਂ ਨੂੰ ਕੁਛ ਅਸੀਂ ਜਾਗਰੂਕ ਹੈਲਥ ਟਾਕ ਦੇ ਕੇ ਵੀ ਕਰਾਂਗੇ। ਬਾਕੀ ਅਸੀਂ ਇੱਥੇ ਬੀਪੀ, ਸ਼ੂਗਰ, ਦਿਲ ਦਾ ਅਤੇ ਸੀਬੀਸੀ ਜਿਵੇਂ ਹੋ ਗਿਆ, ਕਿਡਨੀਆਂ ਦਾ ਹੋ ਗਿਆ, ਲੀਵਰ ਦੇ ਟੈਸਟ ਅਸੀਂ ਫ੍ਰੀ ਕਰ ਰਹੇ ਹਾਂ ਆਪਣੇ ਹਸਪੀਟਲ ਵਾਲੀ ਸਾਈਡ ਤੋਂ। ਤਾਂ ਉਹ ਉਹ ਇਹਨਾਂ ਦੇ ਨਾਲ ਹੋਰ ਅਸੀਂ ਜਾਗਰੂਕ ਕਰਨ ਦੀ ਕੋਸ਼ਿਸ਼ ਕਰਾਂਗੇ ਮਰੀਜ਼ਾਂ ਨੂੰ। ਤਾਂ ਅੱਜ ਦਾ ਇਹੀ ਵਿਸ਼ਾ ਹੈ। ਔਰ ਦੂਸਰਾ, ਸਾਡੇ ਆਏ ਹੋਏ ਆ ਨਾਲ ਔਰਥੋ ਦੇ ਨਾਲ ਆਏ ਹੋਏ ਹਨ, ਤਾਂ ਅਸੀਂ ਨਾਲ ਗੋਡਿਆਂ ਵਗੈਰਾ ਦੇ ਵਾਸਤੇ ਵੀ ਜਿੰਨਾ ਕੁਝ ਹੋਏਗਾ, ਅਸੀਂ ਉਹਦੇ ਵਾਸਤੇ ਵੀ ਹੈਲਥ ਕਰਾਂ ਦੇ ਟਾਕ ਕਰਾਂਗੇ ਅਤੇ ਨਾਲ ਹੀ ਅਸੀਂ ਜਾਗਰੂਕਤਾ ਦੇਵਾਂਗੇ।
ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਦੱਸਿਆ ਕਈ ਤਰ੍ਹਾਂ ਦੇ ਟੈਸਟ ਮੁਫਤ ਕੀਤੇ ਜਾ ਰਹੇ ਨੇ, ਜਿਵੇਂ ਸੀ ਬੀ ਐਸ ਈ ਜਾਂ ਹੋਰ ਕਿਹੜੇ ਕਿਹੜੇ ਟੈਸਟ ਨੇ, ਉਹ ਕਿੰਨੇ ਕੁ ਦੇ ਟੈਸਟ ਨੇ ਜਿਹੜੇ ਤੁਸੀਂ ਫ੍ਰੀ ਆਫ ਕਾਸਟ ਕਰ ਰਹੇ ਹੋ?
ਹਾਂਜੀ, ਉਹ ਆਪਣੇ ਲਗਭਗ ਸਾਢੇ ਤਿੰਨ ਹਜ਼ਾਰ, ਚਾਰ ਹਜ਼ਾਰ ਦੇ ਰਾਊਂਡ ਹੁੰਦੇ ਨੇ ਜੀ। C B C, liver function test, renal function test, lipid profile, E C G, ਇਹ ਕੁਛ ਹੋਰ ਵੀ ਅਸੀਂ ਨਾਲ ਜੇ ਕਿਸੇ ਨੂੰ ਲੋੜਵੰਦ ਦਾ ਗਰੀਬ ਆ ਤਾਂ ਅਸੀਂ ਉਹਨੂੰ ਕਿਸ ਕੁਛ ਹੋਰ ਵੀ ਅਸੀਂ ਨਾਲ ਐਕਸਟਰਾ ਐਡ ਔਨ ਕਰ ਦਿੰਦੇ ਹਾਂ ਗਰੀਬ ਪੇਸ਼ੈਂਟਾਂ ਨੂੰ, ਕਿ ਕੋਈ ਚਾਹੀਦਾ ਆਪਾਂ ਨੂੰ ਜ਼ਰੂਰੀ ਆ, ਤਾਂ ਉਹ ਅਸੀਂ ਨਾਲ ਫ੍ਰੀ ਕਰਵਾ ਰਹੇ ਹਾਂ ਟੈਸਟ ਜੀ।
ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਵਾ, ਜੋ ਅੱਜ ਗੋਲਡਨ ਹੱਟ ਵਿਖੇ ਕੈਂਪ ਲੱਗਿਆ, ਉਹਦੇ ਵਿੱਚ ਹਰ ਇੱਕ ਮਰੀਜ਼ ਦੇ ਹਜ਼ਾਰਾਂ ਰੁਪਏ ਦੇ ਟੈਸਟ ਨੇ ਉਹ ਬਿਲਕੁਲ ਹੀ ਮੁਫਤ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ ਮੈਡੀਸਨ ਵੀ ਦਿੱਤੀਆਂ ਜਾ ਰਹੀਆਂ ਨੇ। ਸਾਡੇ ਕੋਲ ਡਾਕਟਰ ਇੰਦਰਜੀਤ ਜੀ ਵੀ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਾਫੀ ਹੁਣ ਤੱਕ ਸੈਂਕੜੇ ਪੇਸ਼ੈਂਟ ਆ ਚੁੱਕੇ ਨੇ, ਦੇਖ ਚੁੱਕੇ ਨੇ।
ਹਾਂ ਜੀ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ। ਵੱਲੋਂ ਅਸੀਂ ਆਏ ਹਾਂ। ਅੱਜ ਦਾ ਜੋ ਕੈਂਪ ਲਗਾਇਆ ਗਿਆ ਦਿਹਾੜਾ, ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਦੂਰੋਂ ਦੂਰੋਂ ਪਿੰਡਾਂ ਦੇ ਲੋਕ ਪਹੁੰਚੇ ਹੋਏ ਹਨ। ਅਸੀਂ ਗੋਲਡਨ ਹਰਟ ਦੇ ਚੇਅਰਮੈਨ ਜਿਹੜੇ ਰਾਣਾ ਜੀ, ਉਹਨਾਂ ਦਾ ਬਹੁਤ ਹੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਆ, ਜਿਨ੍ਹਾਂ ਨੇ ਸਾਨੂੰ S P S hospital ਨੂੰ ਮੌਕਾ ਦਿੱਤਾ ਹੈ, ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਸ ਕੈਂਪ ਦਾ ਲੋਕ ਵੱਧ ਤੋਂ ਵੱਧ ਫਾਇਦਾ ਲੈਣ। ਇਸ ਦੇ ਵਿੱਚ ਦਵਾਈਆਂ ਬਿਲਕੁਲ ਟੋਟਲੀ ਫ੍ਰੀ ਦਿੱਤੀਆਂ ਜਾ ਰਹੀਆਂ ਹਨ ਤੇ ਨਾਲ ਹੀ ਕਈ ਇਹੋ ਜਿਹੇ ਟੈਸਟ ਦਿੱਤੇ ਜਾ ਰਹੇ ਆ ਜਿਸ ਤੋਂ ਲੋਕ ਵੰਚਿਤ ਰਹਿ ਜਾਂਦੇ ਹਨ। ਪਰ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਇਸ ਕੈਂਪ ਤੇ ਪਹੁੰਚੇ ਹੋਏ ਆ ਤੇ ਕੈਂਪ ਦਾ ਬਹੁਤ ਫਾਇਦਾ ਲੈ ਰਹੇ ਆ। ਬਹੁਤੀਆਂ ਗੱਲਾਂ ਨਾ ਮੈਂ ਕਹਿੰਦਾ, ਇੱਕ ਹੀ ਗੱਲ ਕਹੂੰਗਾ ਕਿ ਇਸ ਕੈਂਪ ਦਾ ਲੋਕ ਵੱਧ ਤੋਂ ਵੱਧ ਫਾਇਦਾ ਲੈਣ ਤੇ ਆਪਣੇ ਸਿਹਤ ਪੱਖੋਂ ਆਪਣਾ ਧਿਆਨ ਰੱਖਣ। ਧੰਨਵਾਦ।